ਵੱਖ-ਵੱਖ ਪਾਰਟੀਆਂ ਦੇ ਲੋਕ ਜੋ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹਨ, ਅੱਜ ਕਾਂਗੜ ਸਾਹਿਬ ਉਹਨਾਂ ਨੂੰ ਵਿਧੀ ਪੂਰਵਕ ਕਾਂਗਰਸ ਪਾਰਟੀ ਵਿੱਚ ਜੀ ਆਇਆਂ ਕਹਿਣਗੇ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਕਾਂਗਰਸ ਸੀਨੀਅਰ ਨੇਤਾ ਹਨ, ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖਣ।
Gurpreet Singh Kangar, power minister Punjab. ਜਿਹਦੀ ਗੱਲ ਸੁਣਨ ਦੀ ਕਪੈਸਿਟੀ ਹੋਵੇ, ਇਹਨਾਂ ਦੇ ਵਿੱਚ ਗੱਲ ਸੁਣਨ ਦੀ ਕਪੈਸਿਟੀ ਹੈ, ਚਾਹੇ ਉਹ ਗੱਲ ਕਿਸੇ ਦੀ ਗਲਤ ਆ, ਮਾੜੀ ਆ, ਚੰਗੀ ਆ, ਕੁਝ ਵੀ ਆ, ਸੁਣ ਲੈਂਦੇ ਨੇ। ਉਹ ਤੋਂ ਬਾਅਦ ਆਪਣੇ ਫਿਰ ਦਿਮਾਗ ਨਾਲ, ਆਪਣੀ ਬੁੱਧ ਨਾਲ ਇਹ ਅਮਲ ਕਰਕੇ ਸੋਚਦੇ ਨੇ ਵੀ ਇਹ ਗੱਲ ਇੰਨੀ ਕੁ ਗਲਤ ਸੀ, ਇੰਨੀ ਕੁ ਮੇਰੀ ਸੁਰਤ ਸੰਭਲੀ ਹੈ। ਇੱਥੇ 7 ਵੇਰ ਸੜਕਾਂ ਬਣ ਗਈਆਂ ਤੇ 7, ਤੇ ਜੇ ਇੱਕ ਵਾਰ ਪਾਏਦਾਰੀ ਨਾਲ ਕੰਮ ਹੋ ਜਾਵੇ, ਮੇਰਾ ਖਿਆਲ ਆ ਵੀ ਸ਼ਾਇਦ ਇਹ ਜਿਹੜੇ ਫੰਡ ਆ, ਅਸੀਂ ਲੋਕਾਂ ਨੂੰ ਨਾ ਇੰਨੀ ਪੈਨਸ਼ਨ ਦੇ ਦਈਏ ਤੇ ਫੰਡ ਹੀ ਨਾ ਮੁੱਕਣ। ਸੋ ਮੈਂ ਇਹ ਸੋਚ ਰਿਹਾ ਗਾ ਵੀ ਕਾਂਗੜ ਸਾਹਿਬ ਇੱਕ ਬੜੇ ਉਸਾਰੂ ਬੰਦੇ ਨੇ, ਬੜੀ ਰਾਏ ਲੈ ਕੇ ਲੋਕਾਂ ਨਾਲ ਇਹ ਗੱਲ ਕਰਨ ਵਾਲੇ, ਇਹਨਾਂ ਦੀ ਨੇਚਰ ਆ।
ਦੋਸਤੋ, ਅੱਜ ਸਾਡੀ ਪਾਰਟੀ ਨੂੰ ਇੱਕ ਬਹੁਤ ਹੀ ਬਲ ਮਿਲਿਆ ਹੈ। ਪਾਰਟੀ ਦੇ ਵਿੱਚ ਜਿੰਨਾ ਵੀ ਦੋਸਤਾਂ ਨੇ ਪਾਰਟੀ ਵਿੱਚ ਸ਼ਾਮਿਲ ਕੀਤਾ ਹੈ, ਸੁਨੀਲ ਕੁਮਾਰ ਜੀ ਬਿੱਟਾ ਜੀ, ਸੁਖਦੇਵ ਸਿੰਘ ਜੀ, ਸੁਰਜੀਤ ਸਿੰਘ ਜਾਂ ਮੇਜਰ ਸਿੰਘ ਜੀ ਧਰਮ ਪਤਨੀ ਨੇ, ਅਸੀਂ ਪਾਰਟੀ ਵੱਲੋਂ, ਸਮੁੱਚੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਾਰਟੀ ਦੇ ਵਿੱਚ ਰਾਮਪੁਰਾ ਫੂਲ ਸ਼ਹਿਰ ਦੇ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਸਨਮਾਨ ਮਾਨ ਬਰਕਰਾਰ ਰਹੇਗਾ, ਕੋਈ ਪੱਖਪਾਤ ਉਹਨਾਂ ਨੂੰ ਨਹੀਂ ਕੀਤਾ ਜਾਵੇਗਾ। ਸਾਡੇ ਵਿੱਚ ਅੱਜ ਨਾਲ ਸੀ, ਅੱਜ ਉਹ ਵੀ ਵਿਧੀਵਤ ਰੂਪ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹਨ। ਕਿਰਪਾ ਕਰਕੇ।
ਹੈਲੋ।
ਵੀਰ ਜੀ, ਇੱਕ ਮਿੰਟ ਮੂਹਰੇ ਨਾ ਆਓ ਹੁਣ ਪਲੀਜ਼।
ਹਾਂਜੀ ਮੰਤਰੀ ਜੀ, ਅੱਜ ਜੋ ਸਮਾਗਮ ਰੱਖਿਆ ਬਿੱਟਾ ਜੀ ਔਰ ਕੁਝ ਕੌਂਸਲਰ ਤੁਹਾਡੇ ਇਸ ਕਾਂਗਰਸ 'ਚ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਪਾਰਟੀ ਚ ਆਉਣ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ, ਸਾਡੇ ਪਰਿਵਾਰ 'ਚ ਵਾਧਾ ਹੋਇਆ ਜੀ। ਇੱਕ ਬਹੁਤ ਹੀ ਮਿਹਨਤੀ, ਜੋ ਇਸ ਪਿਛਲੇ ਲੰਮੇ ਸਮੇਂ ਤੋਂ ਤੁਸੀਂ ਵੀ ਇਹਨਾਂ ਦਾ ਜ਼ਿੰਦਗੀ ਦਾ ਤਜਰਬੇ ਦੇ ਮੁਤਾਬਕ ਜਾਣਦੇ ਹੋ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ, ਇਹ ਜਿਹਾ ਵਫਾਦਾਰ ਤੇ ਮਿਹਨਤੀ ਲੀਡਰ ਪਾਰਟੀ ਨੂੰ ਮਿਲੇ ਤੇ ਇਦੋਂ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੋ ਸਕਦੀ।
ਕੋਈ ਕਮਿਟਮੈਂਟ ਤੇ ਆਇਆ ਜੀ?
ਕੋਈ ਕਮਿਟਮੈਂਟ ਨਹੀਂ ਜੀ, ਕੋਈ ਕਮਿਟਮੈਂਟ।
ਕੀ ਇਹ ਫਿਰ ਪ੍ਰਧਾਨ ਬਣ ਕੇ ਹੀ ਸੇਵਾ ਕਰਨਗੇ ਜਾਂ?
ਬਿਲਕੁਲ, ਉਹਨਾਂ ਨੇ ਬੋਲ ਦਿੱਤਾ ਵੀ ਮੈਂ ਸਭ ਤੋਂ ਪਿੱਛੇ ਹਾਂ, ਕੋਈ ਕਮਿਟ ਨਹੀਂ, ਬਿਨਾਂ ਸ਼ਰਤ ਤੇ ਸਾਡੇ ਨਾਲ।
ਨਹੀਂ ਸਰ, ਨਗਰ ਕੌਂਸਲ ਦੀ ਪ੍ਰਧਾਨਗੀ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਖਾਲੀ ਹੈ ਪ੍ਰਧਾਨਗੀ ਦੇ ਕੁਰਸੀ ਤੋਂ, ਉਹਦਾ ਫੈਸਲਾ ਕਦੋਂ ਔਰ ਕਿਸ ਤਰ੍ਹਾਂ?
ਉਹ ਵੇਖੋ, ਅਦਾਲਤੀ ਕੇਸ ਵਾਲ ਪਤਾ ਨਹੀਂ ਨਾ ਵੀ ਅਦਾਲਤੀ ਕੇਸ ਕਦੋਂ ਠੀਕ ਹੋਊ।
ਨਹੀਂ, ਉਹ ਤਾਂ ਉਹਨਾਂ ਨੇ ਕਹਿ ਦਿੱਤਾ ਮੈਂ ਵਾਪਸ ਲੈ ਲਿਆ।
ਵਾਪਸ ਲੈ ਤੇ ਕੋਈ ਨਹੀਂ, ਉਹ ਫੈਸਲਾ ਕੀਤਾ ਜਾਊਗਾ।
ਵਾਪਸ ਲੈ ਲੈਣੇ।
ਪਰ ਇਹ ਨਹੀਂ ਵੀ ਕੋਈ ਕਮਿਟਮੈਂਟ ਆ ਸਾਡੀ।
ਸਰ, ਓਵਰ ਬ੍ਰਿਜ ਦਾ ਕਦੋਂ ਉਦਘਾਟਨ ਹੋ ਰਿਹਾ ਜੀ?
ਹੈ?
ਓਵਰ ਬ੍ਰਿਜ ਦਾ ਕਦੋਂ ਕਦੋਂ ਉਦਘਾਟਨ ਹੋ ਰਿਹਾ ਜੀ?
ਉਹ ਮੇਰੇ ਖਿਆਲ ਦੇ ਵਿੱਚ ਰੇਲਵੇ ਨੂੰ ਗਿਆ ਵਾ, ਆ ਜਾਣਾ। ਮੈਨੂੰ ਪਰਸੋਂ ਤੇ ਕੱਲ੍ਹ ਹੀ ਮਿਲਿਆ ਸੀ ਅਫਸਰ, ਜਿਹੜੇ ਸਾਡੇ ਚੀਫ ਸਾਹਿਬ, ਸੀਐਮ ਸਾਹਿਬ ਨੇ ਆਉਣਾ ਕਰਕੇ, ਉਹ ਕਹਿੰਦੇ ਹਫਤੇ 10 ਦਿਨਾਂ 'ਚ ਅਸੀਂ ਆ ਜਾਣਾ।
ਇੱਕ ਸਰ, ਜਿਹੜੀ ਕੱਲ੍ਹ ਜੋ ਰੈਲੀ ਸੀਗੀ ਉਹ ਮੀਂਹ ਕਰਕੇ ਸਥਗਿਤ ਹੋਈ ਹੈ ਤੇ ਲੋਕਾਂ ਨੂੰ ਬੜੀ ਤਾਂਘ ਹੈ ਵੀ ਕੈਪਟਨ ਸਾਹਿਬ ਅਮਰਿੰਦਰ ਸਿੰਘ ਜੀ ਸਾਡੇ ਹਲਕੇ ਚ ਆਉਣ, ਤੇ ਕੁਛ ਹੈ ਉਮੀਦ ਵੀ?
ਬਹੁਤ ਜਲਦੀ। ਅਸੀਂ ਮੌਸਮ ਕਰਕੇ ਖਰਾਬ ਮਤਲਬ ਪੋਸਟਪੋਨ ਕੀਤੀ ਹੈ, ਨਾ ਕਿ ਕੈਂਸਲ, ਮਤਲਬ ਵੀ ਆਉਣਾ ਨਹੀਂ। ਬਹੁਤ ਜਲਦੀ ਮੌਸਮ ਦਾ ਥੋੜ੍ਹਾ ਜਿਹਾ ਅਸੀਂ ਵੇਖਣਾ, ਕਹਿੰਦੇ 2-4 ਦਿਨ ਹੋਰ ਵੀ ਮੌਸਮ ਖਰਾਬ ਰਹਿਣ ਦੇ ਚਾਂਸ ਹੈ। ਮੇਰੇ ਖਿਆਲ 'ਚ 99% 28, 29, 29 ਤਰੀਕ ਨੂੰ ਸ਼ਾਇਦ ਫਾਈਨਲ।
ਇੱਕ ਸਰ, ਮੌੜ ਚੌਂਕ 'ਚ ਤੁਸੀਂ ਸਖਤ ਆਪਣੇ ਨਿਰਦੇਸ਼ ਦਿੱਤੇ ਸੀ ਤੁਸੀਂ,
ਇਸੇ ਮਹੀਨੇ।
ਹਾਂਜੀ,
ਜਿਹੜੇ ਮੌੜ ਚੌਂਕ 'ਚ ਲਾਈਟਾਂ ਬਾਰੇ, ਪਰ ਉਹ ਮਹਿਕਮੇ ਨੇ ਅਣਗੌਲੇ ਕਰ ਰੱਖੇ।
ਹਾਂ, ਨਹੀਂ ਉਹ ਪਤਾ ਕੀ ਸੀ, ਫਾਰ ਐਕਸਪੈਰੀਮੈਂਟ ਵਾਸਤੇ ਅਸੀਂ ਕਿਹਾ ਸੀ ਕੁਝ ਦਿਨਾਂ ਵਾਸਤੇ ਇਹਨਾਂ ਨੂੰ ਇੱਥੇ ਬੈਰੀਕੇਟਡ ਲਾ ਜਾਣ।
ਅੱਛਾ ਜੀ,
ਉੱਥੇ ਮੇਰੇ ਖਿਆਲ 'ਚ ਮੈਨੂੰ ਪਤਾ ਲੱਗਿਆ ਬੈਰੀਕੇਡ ਵਾਸਤੇ ਵੀ ਉੱਥੋਂ ਦੇ ਲੋਕ ਕੋਈ ਬਹੁਤਾ ਠੀਕ ਨਹੀਂ ਸਮਝਦੇ ਵੀ ਬੈਰੀਕੇਡ ਨਹੀਂ ਅਸੀਂ ਲੱਗਣ ਦੇ।
ਹਾਂਜੀ,
ਅਸੀਂ ਕਹਿੰਦੇ ਜੀ ਪਹਿਲਾਂ ਤਜਰਬਾ ਕਰ ਲਈਏ, ਜੇ ਤਜਰਬੇ ਨਾਲ ਸਾਡਾ ਐਕਸੀਡੈਂਟ 15 ਦਿਨਾਂ 'ਚ ਨਹੀਂ ਕੋਈ ਹੁੰਦਾ ਫਿਰ ਉਸ ਹਿਸਾਬ ਨਾਲ ਸਿਸਟਮ ਕਰ ਲਾਂਗੇ। ਤੇ ਵੈਸੇ ਲਾਈਟਾਂ ਬਾਰੇ ਮੈਂ ਕਹਿ ਦਿੱਤਾ ਸੀ ਲੱਗ ਜਾਣਗੇ।
ਠੀਕ।
ਇੱਕ ਸਰ, ਤੁਸੀਂ ਹੁਣੇ ਗੱਲ ਕੀਤੀ ਹੈ ਕਿ ਰਾਮਪੁਰਾ ਫੂਲ ਦੇ ਵਿੱਚ ਜੋ ਸਿਵਲ ਹਸਪਤਾਲ ਹੈ, ਜੋ ਸਿਹਤ ਸੇਵਾਵਾਂ, ਉਹਨੂੰ ਸੁਧਾਰ ਕੀਤਾ ਜਾਊ। ਆਲ ਪੰਜਾਬ ਦੇ ਵਿੱਚ ਜੋ ਮੈਡੀਕਲ ਸਪੈਸ਼ਲਿਸਟ ਡਾਕਟਰ ਹੈ ਉਹ ਵੈਸੇ ਨਹੀਂ ਮਿਲ ਰਹੇ, ਬਹੁਤ ਜ਼ਿਆਦਾ ਘਾਟ ਹੈ। ਕੀ ਆਪਾਂ ਇਹ ਸੋਚ ਸਕਦੇ ਹਾਂ ਵੀ ਜੋ ਆਪਾਂ ਇੱਥੇ ਡਾਕਟਰ ਆਪਾਂ ਨੂੰ ਪੰਜਾਬ ਸਰਕਾਰ ਅੱਗੇ ਉਹ ਰਿਕੁਆਇਰਮੈਂਟ ਹੋਏਗੀ ਉਹ ਪੂਰੇ ਹੋਣਗੇ ਜਾਂ?
ਨਵੀਂ ਭਰਤੀ ਹੋ ਰਹੀ ਹੈ ਜੀ, ਪਿਛਲੀ ਕੈਬਨਿਟ ਦੇ ਵਿੱਚ ਗੱਲ ਚੱਲੀ ਸੀ, ਨਵੀਂ ਭਰਤੀ ਹੋ ਰਹੀ ਹੈ।
ਇੱਕ ਸਰ, ਸਰਕਾਰ ਵੱਲੋਂ ਵਿਚਾਰ ਕੀਤਾ ਜਾ ਰਿਹਾ ਵੀ ਜੋ ਕਮਿਊਨਿਟੀ ਹੈਲਥ ਸੈਂਟਰ ਹੈ ਜਾਂ ਪ੍ਰਾਇਮਰੀ ਹੈਲਥ ਸੈਂਟਰ ਹੈ ਉਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਗੱਲ ਕੀਤੀ।
ਵੇਖੋ, ਉਹ ਹੈਗਾ ਬਹੁਤ ਹਾਇਰ ਲੈਵਲ ਦਾ ਜਿਹੜਾ ਉਸ ਡਿਪਾਰਟਮੈਂਟ ਦਾ ਕੰਸਰਨ ਮਿਨਿਸਟਰ।
ਠੀਕ ਹੈ ਸਰ।
ਸਰ, ਸ਼ਹਿਰ ਦੀਆਂ ਸੜਕਾਂ ਜਿਹੜੀਆਂ ਬਹੁਤ ਜ਼ਿਆਦਾ ਬੁਰਾ ਹਾਲ ਹੈ ਲੰਮੇ ਸਮੇਂ ਤੋਂ। ਜਦੋਂ ਸਰਕਾਰ ਬਣੀ ਆ, ਮਤਲਬ ਉਹਦਾ ਕੋਈ ਮਤਲਬ ਕੰਮ ਹੀ ਨਹੀਂ ਹੋਇਆ।
ਸਰਕਾਰ ਨੇ 12 ਸਾਲ ਕੋ ਇਹ 7 ਚ ਮੈਂ ਹੀ ਕਰਾ ਕੇ ਗਿਆ ਸੀ, 6 ਚ।
ਨਹੀਂ, ਉਹ ਪਹਿਲਾਂ ਬਣ ਹੁਣ ਮਤਲਬ ਬਰਸਾਤ ਦੇ ਕਰਕੇ ਇੰਨਾ ਬੁਰਾ ਹਾਲ ਹੋਇਆ ਪਿਆ ਜੀ।
ਹੁਣ ਜ਼ਰੂਰ ਮੈਂ ਪਰਸੋਂ ਲੰਘਿਆ ਸੀ, ਮੈਨੂੰ ਕਢਾਇਆ ਵੀ ਸੀ ਪਟਿਆਲਾ ਮੰਡੀ 'ਚ ਸਾਰੇ ਦੁਕਾਨਦਾਰਾਂ ਨੇ, ਉਹ ਛੇਤੀ ਜਲਦੀ ਕਰਾ ਦਿੱਤਾ।
ਸਰ, ਵੈਸੇ ਜਿਹੜਾ 5 ਕਰੋੜ ਰੁਪਈਆ ਸੀਐਮ ਸਾਹਿਬ ਨੇ ਕਿਹਾ, ਉਹਦੇ 'ਚ ਕਿਹੜੇ ਕਿਹੜੇ ਤੁਹਾਡੇ ਦਿਮਾਗ 'ਚ ਨੇ ਵੈਸੇ?
ਅਸੀਂ ਪ੍ਰਪੋਜ਼ਲਾਂ ਬਣਾ ਰਹੇ ਹਾਂ ਜੀ, ਜਿਹੜੀਆਂ ਸਭ ਤੋਂ ਪਹਿਲ ਦੇ ਆਧਾਰ ਤੇ ਅਸੀਂ ਉਹ ਚੱਕਾਂਗੇ।
ਕਾਂਗੜ ਸਾਹਿਬ, ਇੱਕ
5 ਕਰੋੜ ਨਹੀਂ, ਮੈਨੂੰ 11 ਕਰੋੜ ਦੇ ਤਾ
ਇੱਕ ਸਰ, ਵੈਟਰਨਰੀ ਕਾਲਜ ਕਹਿੰਦੇ ਸਤੰਬਰ ਨੂੰ ਸ਼ੁਰੂ ਹੋ ਜਾਊਗਾ, ਪਰ ਹੋਇਆ ਨਹੀਂ ਅਜੇ ਤੱਕ।
ਹੋ ਜੂਗਾ ਜੀ। ਹੁਣ ਕਲਾਸਾਂ ਸ਼ੁਰੂ ਕਰਨ ਲੱਗੇ, ਆਲਮੋਸਟ ਨੇੜੇ ਲੱਗ ਗਿਆ ਜੀ।
ਕਦੋਂ ਤੱਕ?
2019 ਦੀਆਂ ਲੋਕ ਸਭਾ ਚੋਣਾਂ ਨੇੜੇ ਹੀ ਆ ਸਰ, ਤੇ ਤਿਆਰੀਆਂ ਪਾਰਟੀ ਵੱਲੋਂ ਕਿਸ ਤਰ੍ਹਾਂ ਦੀਆਂ?
ਬਿਲਕੁਲ ਪੂਰੀਆਂ ਵਧੀਆ ਐਨ।
ਬਠਿੰਡੇ ਤੋਂ ਕਿਹਦੀ ਉਮੀਦ ਆ ਸਰ?
ਵੇਖੋ, ਹਾਲ ਇਹ ਹਾਈ ਕਮਾਂਡ ਨੇ ਫੈਸਲਾ ਕਰਨਾ, ਵਧੀਆ ਦੇਵਾਂਗੇ ਟਿਕਟ।
ਇਹਦਾ ਫਰੀਦਕੋਟ ਜਾਂਦਾ ਵਾ।
ਕੋਈ ਨਹੀਂ ਵੈਸੇ।
ਹੋਰ ਕੁਛ?
ਸਰ, ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਨੂੰ ਬਠਿੰਡੇ 'ਚ ਜੋੜਨ ਬਾਰੇ ਕੋਈ ਵਿਚਾਰ?
ਨਹੀਂ, ਉਹ ਤਾਂ ਡੀਲਿਮਿਟੇਸ਼ਨ ਹੈ ਜੀ, ਉਹ ਤਾਂ 30 30 ਸਾਲਾਂ ਬਾਅਦ ਹੁੰਦੀ ਹੈ।
ਪਿਛਲੇ ਲੰਬੇ
ਹੁਣ ਹੋਈ ਸੀ ਪਿੱਛੇ ਜੀ, ਹੁਣ 30 ਸਾਲਾਂ ਬਾਅਦ ਜਿਵੇਂ ਉਹ ਤਾਂ ਪੰਜਾਬ ਦੀ ਹੁੰਦੀ ਹੈ ਸਰ ਇਹਦੀ।
ਠੀਕ ਹੈ।
ਹੁਣ ਹੋਈ ਸੀ ਉਹ।
ਕਾਂਗੜ ਸਾਹਿਬ ਵੀ ਜਿਹੜਾ ਲੋਕ ਸਭਾ ਹਲਕਾ 2014 ਦੇ ਵਿੱਚ ਇੱਥੋਂ ਚੋਣ ਲੜਿਆ ਸੀ ਕਾਂਗਰਸ ਦਾ ਕੈਂਡੀਡੇਟ ਫਰੀਦਕੋਟ ਤੋਂ, ਇਸ ਹਲਕੇ ਦੇ ਵਿੱਚ ਪੈਂਦਾ ਉਹਦੇ, ਤੇ ਉਹ ਅਕਾਲੀ ਦਲ ਚ ਸ਼ਮੂਲੀਅਤ ਕਰ ਗਿਆ ਤੇ ਹੁਣ
ਵੇਖੋ, ਜਾਣ ਨੂੰ ਬਣਿਆ, ਪਤਾ ਨਹੀਂ ਕਿਉਂ ਚਲਿਆ ਗਿਆ। ਕੋਈ ਨੂੰ ਦੁੱਖ ਤਕਲੀਫ ਤਾਂ ਨਹੀਂ ਸੀ ਆ। ਹੁਣ ਸਮਾਂ ਦੀ ਉਹਦਾ ਪਿੱਛੋਂ ਬੜਾ ਲੋਕਾਂ ਦੇ ਵਿੱਚ ਬੜੀ ਰਿਜ਼ੈਂਟਮੈਂਟ ਹੈ। ਤੁਸੀਂ ਉਹਨਾਂ ਦੇ ਲੋਕਾਂ ਦੀਆਂ ਆਡੀਓ ਸੁਣੀਆਂ ਹੋਣੀਆਂ।
ਆਡੀਓ ਕਲਿੱਪ ਆਇਆ ਕੋਈ।
ਮਾੜੀ ਗੱਲ ਹੈ ਜੋ ਇਹ ਜਿਹਾ ਕੁਛ ਕਰਕੇ ਗਏ।
ਭਗਵੰਤ ਮਾਨ ਨਾਰੀ ਤੇ।
ਹੈ ਜੀ, ਇਹ ਸੱਚੀ ਗੱਲ ਹੈ।
ਸੱਚੀ ਗੱਲ ਆ ਜੀ, ਸੱਚੀ ਗੱਲ ਆ। ਉਹ ਕਿਸੇ ਬੰਦੇ ਕੋਲ, ਚਲੋ ਹੁਣ ਖੁੱਲ ਕੇ ਕੀ ਕਰੀਏ, ਕਿਸੇ ਬੰਦੇ ਕੋਲ ਗਿਆ ਹੈਗਾ ਯਾਰ ਵੀ ਚੋਣ ਦੇ ਵਿੱਚ ਯਾਰ ਮੈਂ ਇੱਥੋਂ ਲੰਘਿਆ ਜਾਂਦਾ ਸੀਗਾ ਵੀ 10,000 ਰੁਪਏ ਦੇ, ਉਹ ਮੇਰੇ ਕੋਲ 2000 ਰੁਪਏ ਕਹਿੰਦਾ
ਮਾੜੀ
ਸਾਡੇ ਹਲਕੇ ਦਾ ਤਾਂ ਸਤਿਆਨਾਸ਼ ਕਰ ਗਿਆ ਜੀ।
ਹੋ ਗਿਆ ਜੀ, ਓਕੇ।
ਰਾਮਪੁਰਾ ਫੂਲ 'ਚ ਤਾਂ ਨਹੀਂ ਸੁਣਨ ਨੂੰ ਕੋਈ ਮਿਲਦਾ।
ਨਾ।
ਠੀਕ ਹੈ ਬੇਟਾ ਜੀ, ਤੁਸੀਂ ਗੱਲ ਅਕਾਲੀ ਦਲ ਚ ਗਏ ਸੀ, ਅਕਾਲੀ ਦਲ ਛੱਡ ਕੇ ਹੁਣ ਕਾਂਗਰਸ ਚ ਆਏ ਹੋ।
ਬੋਲੋ ਜੀ। ਬਿਲਕੁਲ ਠੀਕ ਹੈ ਜੀ।
ਜੇ ਗਾਹਾਂ ਨੂੰ ਕੋਈ ਇਸ ਤਰ੍ਹਾਂ ਦਾ ਫੇਰ ਫੈਸਲਾ ਕਰਨਾ ਪਿਆ ਪ੍ਰਧਾਨਗੀ ਨੂੰ ਲੈ ਕੇ,
ਨਹੀਂ, ਮੈਨੂੰ ਪੂਰਾ ਮਾਣ ਹੈ, ਕਾਂਗੜ ਸਾਹਿਬ ਨੇ ਸਭ ਦੇ ਸਾਹਮਣੇ ਕਿਹਾ ਵੀ ਤੈਨੂੰ ਪੂਰਾ ਮਾਨ ਸਤਿਕਾਰ ਦਿੱਤਾ ਜਾਊਗਾ। ਮੈਨੂੰ ਇਹਨਾਂ ਦਾ ਪੂਰਨ ਭਰੋਸਾ ਹੈ।
ਕੋਈ ਸ਼ਰਤ ਨਾਲ ਆਏ ਹੋ ਤੁਸੀਂ ਜਾਂ ਪ੍ਰਧਾਨਗੀ ਦੀ?
ਕੋਈ ਸ਼ਰਤ ਨਹੀਂ, ਬਿਨਾਂ ਸ਼ਰਤ ਸਮਰਥਨ ਹੈ। ਸ਼ਹਿਰ ਦੀ ਡਿਵੈਲਪਮੈਂਟ ਦੀ ਗਤੀ ਧੀਮੀ ਹੋ ਗਈ ਸੀਗੀ, ਉਸ ਗਤੀ ਨੂੰ ਤੇਜ਼ ਕਰਨ ਦੇ ਲਈ, ਵਿਕਾਸ ਦੇ ਲਈ ਬਦਲਾਅ ਜ਼ਰੂਰੀ ਸੀ, ਇਸ ਲਈ ਮੈਂ ਬਦਲਾਅ ਕੀਤਾ।
ਬਿੱਟਾ ਜੀ, ਹੁਣ ਤਾਂ ਮੌਕੇ ਸਰਕਾਰ ਅਤੇ ਸਟਾਪ ਹੈ ਸਰ। ਬੜੇ ਧਰਨੇ ਧੁਰਨੇ ਲਾਏ ਆ ਤੁਸੀਂ।
ਸਭ ਬਸ ਹੁਣ ਅੱਜ ਮੇਰੀ ਮੰਤਰੀ ਸਾਹਿਬ ਨਾਲ ਪਹਿਲੀ ਮਿਲਣੀ ਹੋਈ ਹੈ, ਇਸ ਵਾਰ ਇਹਨਾਂ ਨਾਲ ਸੰਪਰਕ 'ਚ ਰਹਾਂਗੇ। ਜੋ ਜੋ ਸ਼ਹਿਰ ਦੀਆਂ ਲੋੜਾਂ ਨੇ, ਪਹਿਲ ਦੇ ਆਧਾਰ ਤੇ ਸਾਰੀਆਂ ਉਹ ਕੰਪਲੀਟ ਕਰਾਵਾਂਗੇ।
ਠੀਕ ਹੈ ਸਰ।
ਚਲੋ।